ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੱਚੀ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪਿਛਲੇ ਦਿਨਾਂ ਦੀ ਤਰ੍ਹਾਂ ਅੱਜ ਵੀ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੇਗੀ। ਹਵਾ ਰੁਕਣੀ ਸ਼ੁਰੂ ਹੋ ਚੁੱਕੀ ਹੈ, ਜਿਸ ਕਰਕੇ ਸਵੇਰ ਵੇਲੇ ਜਿਹੜਾ ਟੈਂਪਰੇਚਰ ਹੈ ਉਹ ਵੀ ਥੋੜ੍ਹਾ ਜਿਹਾ ਅੱਪ ਜਾਂਦਾ ਹੋਇਆ ਦਿਖਾਈ ਤੁਹਾਨੂੰ ਦੇਵੇਗਾ ਅਤੇ ਦਿਨ ਵੇਲੇ ਦੁਪਹਿਰ ਤੋਂ ਬਾਅਦ ਹਲਕੇ ਜਿਹੇ ਉਚੇਰੀ ਬੱਦਲ ਪੰਜਾਬ ਉੱਪਰੋਂ ਦੀ ਲੰਘਣੇ ਸ਼ੁਰੂ ਕਰਨਗੇ, ਜਿਸ ਕਰਕੇ ਟੈਂਪਰੇਚਰ ਹੋਰ ਵੀ ਅੱਪ ਜਾਵੇਗਾ, ਕਿਉਂਕਿ ਹਲਕਾ ਜਿਹਾ ਪੁਰਾ ਵੀ ਪੰਜਾਬ ਦੇ ਵਿੱਚ ਚੱਲਦਾ ਹੋਇਆ ਦਿਖਾਈ ਦੇਵੇਗਾ। ਜਿਹੜੇ ਉਚੇਰੀ ਬੱਦਲਾਂ ਦਾ ਮੀਂਹ ਦੀ ਸੰਭਾਵਨਾ ਹੈ, ਇਹ ਜ਼ਿਆਦਾਤਰ ਜੰਮੂ ਅਤੇ ਹਿਮਾਚਲ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ। ਪੰਜਾਬ ਦੇ ਵਿੱਚ ਸਿਰਫ ਉਚੇਰੀ ਬੱਦਲ ਹੋਣਗੇ। ਹੋ ਸਕਦਾ ਕਿ ਛੱਬੀ ਤਰੀਕ ਦੀ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਚਾਰ ਕਣੀਆਂ ਸਿੱਟ ਜਾਣ, ਇਸ ਤੋਂ ਵੱਧ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਰਹੇਗੀ। ਮੌਸਮ ਮੁੱਖ ਤੌਰ 'ਤੇ ਸਾਫ਼ ਰਹੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਵਾਧਾ ਦੇਖਣ ਨੂੰ ਮਿਲੇਗਾ। ਪੰਜਾਬ ਦੇ ਵਿੱਚ ਦਿਨ ਦਾ ਟੈਂਪਰੇਚਰ ਵੀ ਪੈਂਤੀ ਡਿਗਰੀ ਨੂੰ ਪਾਰ ਕਰਦਾ ਹੋਇਆ ਦਿਖਾਈ ਦੇਵੇਗਾ ਅਤੇ ਸਵੇਰ ਦਾ ਵੀ ਵੀਹ ਡਿਗਰੀ ਨੂੰ ਕਿਤੇ ਨਾ ਕਿਤੇ ਟੱਚ ਜ਼ਰੂਰ ਕਰੇਗਾ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਤਾਂ ਤਕਰੀਬਨ ਸਾਫ਼ ਰਹੇਗਾ, ਬੱਦਲਵਾਈ ਲੰਘਦੀ ਰਹੇਗੀ ਅਤੇ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਪਹਾੜੀ ਇਲਾਕਿਆਂ ਦੇ ਵਿੱਚ ਢੁੱਕਵੇਂ ਤੌਰ 'ਤੇ ਮੀਂਹ ਦੇ ਛਰਾਟੇ ਦੇਖਣਗੇ, ਬਹੁਤੇ ਵੱਡੇ ਪੱਧਰ 'ਤੇ ਉਹਨਾਂ ਖੇਤਰਾਂ ਵਿੱਚ ਵੀ ਮੀਂਹ ਦੀ ਉਮੀਦ।